ਕੋਈ ਲੱਜਾ ਕੋਈ ਸ਼ਰਮ ਨਹੀਂ ਕਰੇ ਕਿ ਇਹਨਾਂ ਧੀਆਂ ਤਾਂ ਕੋਈ قصور ਨਹੀਂ ਜਦ ਕਿ ਉਸੇ ਪਿੰਡ ਦੇ ਵਿੱਚ ਲੈਂਡ ਮਾਫੀਆ ਜ਼ਮੀਨ ਤੇ ਕਬਜ਼ਾ ਕਰਕੇ ਬੈਠਾ 1 ਇੰਚ ਜ਼ਮੀਨ ਨਹੀਂ ਛਡਾਈ ਇਹ ਗੁਰੂ ਘਰ ਦੀ ਜ਼ਮੀਨ ਦਾ ਮਤਾ ਪਹਿ ਚੁੱਕਾ 10 ਕਨਾਲ ਤੋਂ ਜ਼ਿਆਦਾ ਜ਼ਮੀਨ ਦਾ ਪਰ ਉਹ ਜ਼ਮੀਨ ਸਰਕਾਰ ਦੇਣ ਨੂੰ ਤਿਆਰ ਨਹੀਂ ਹੋਈ ਬਹੁਜਨ ਸਮਾਜ ਪਾਰਟੀ ਨੇ ਫਲੋਰ ਦੀ ਧਰਤੀ ਤੇ ਰੋਸ ਪ੍ਰਦਰਸ਼ਨ ਵੀ ਕੀਤਾ ਅਸੀਂ ਉਸ ਦਿਨ ਪਿੰਡ ਦੇ ਵਿੱਚ ਵੀ ਗਏ ਔਰ ਬੀਐਸਪੀ ਨੇ ਐਲਾਨ ਕੀਤਾ ਕਿ ਗੁਰੂ ਘਰ ਜਿਹੜਾ ਪੰਜਾਬ ਸਰਕਾਰ ਨੇ ਹਮਲਾ ਕਰਕੇ ਤੋੜਿਆ ਉੱਥੇ ਹੀ ਬਣਵਾਇਆ ਜਾਊ 1 ਇੰਚ ਜ਼ਮੀਨ ਛੱਡਣ ਨੂੰ ਤਿਆਰ ਨਹੀਂ ਅਸੀਂ ਅਸੀਂ ਚਾਹੁੰਦੇ ਹਾਂ ਸਰਕਾਰ ਬਣਾਵੇ ਆਪਣੀ ਗਲਤੀ ਨੂੰ ਸੁਧਾਰੇ ਪਛਤਾਪ ਕਰੇ ਸੰਗਤਾਂ ਤੋਂ ਮਾਫੀ ਮੰਗੇ ਸਰਕਾਰ ਪੰਜਾਬ ਦੀ ਆਪਣੀ ਗਲਤੀ ਲਈ ਅਗਰ ਸਰਕਾਰ ਨੇ ਆਪਣੀ ਗਲਤੀ ਨਾ ਸੁਧਾਰੀ ਤਾਂ ਫਿਰ ਇਹ ਮਜਬੂਰ ਹੋ ਕੇ ਗੁਰੂਕਾਰ ਸੰਗਤਾਂ ਨੂੰ ਬਣਾਉਣ ਦਾ ਫੈਸਲਾ ਲੈਣਾ ਪੈ ਸਕਦਾ ਅਸੀਂ ਫੈਸਲਾ ਕੀਤਾ ਕਿ 20 ਤਰੀਕ ਨੂੰ ਸਵੇਰੇ 10 ਵਜੇ ਸ੍ਰੀ ਖੁਰਾਲਕੜ ਸਾਹਿਬ ਤੋਂ ਜਿੱਥੇ ਗੁਰੂ ਰਵਿਦਾਸ ਜੀ ਆਪਣੀ ਜ਼ਿੰਦਗੀ ਚ ਆਏ ਸੀ ਉਸ ਧਰਤੀ ਤੋਂ ਘਰਾਂ ਦੀ ਬੇਅਦਬੀ ਦੇ ਵਿਰੁੱਧ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸਵੇਰੇ 10 ਵਜੇ ਫਲੌਰ ਦੇ ਲਈ ਰਵਾਨਾ ਹੋਊਗੀ ਸਾਡੀ ਬੇਨਤੀ ਹੈ ਸਮੂਹ ਗੁਰੂ ਰਵਿਦਾਸ ਨਾਮ ਲੈ ਬਾਰ ਸੰਗਤਾਂ ਨੂੰ ਭਗਵਾਨ ਬਾਲਮਿਕ ਸੁਭਾਵਾਂ ਨੂੰ ਅੰਬੇਦਕਰ ਸੁਭਾਵਾਂ ਨੂੰ ਔਰ ਸਾਰੇ ਉਹਨਾਂ ਵੀਰਾਂ ਭੈਣਾਂ ਨੂੰ ਜਿਨ੍ਹਾਂ ਨੂੰ ਬਾਣੀ ਦੇ ਵਿੱਚ ਵਿਸ਼ਵਾਸ ਹੋਆ ਆਓ ਉਹ ਗੁਰੂ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਤੇ ਵਿੱਚ ਸ਼ਾਮਲ ਹੋ ਗੋ ਔਰ ਯਾਤਰਾ ਦਾ ਰੂਟ ਤੇਰਾ 10 ਵਜੇ ਸ਼੍ਰੀ ਖਰਾਨਗਰ ਸਾਹਿਬ ਤੋਂ ਚਲਣਾ ਉਸ ਤੋਂ ਬਾਅਦ ਗਰਸ਼ਕਿਰ ਵਿਧਾਨ ਸਭਾ ਦਾ ਪਿੰਡ ਹਰਮਾ ਬਲਾਚੌਰ ਵਿਧਾਨ ਸਭਾ ਦਾ ਪਿੰਡ ਟੋਰੋਵਾਲ ਵਿਧਾਨ ਸਭਾ ਬਲਾਚੌਰ ਦਾ ਹੀ ਪਿੰਡ ਪੋਜੇਵਾਲ ਫਿਰ ਗਰਸ਼ਕਿਰ ਵਿਧਾਨ ਸਭਾ ਦੇ ਪਿੰਡਾਂ ਦੇ ਵਿੱਚੋਂ ਹੁੰਦੀ ਹੋਈ ਗਰਸ਼ਕਿਰ ਸ਼ਹਿਰ ਦੇ ਵਿੱਚ ਸੰਗਤਾਂ ਸਵਾਗਤ ਕਰਨ ਗਿਆ ਔਰ ਉਸ ਤੋਂ ਬਾਅਦ ਨਮਾਸ਼ਹਿਰ ਬਦਾਨ ਸਭਾ ਦੇ ਵਿੱਚ ਯਾਤਰਾ ਜਿਹੜੀ ਆ ਉਹ ਪ੍ਰਵੇਸ਼ ਕਰੇਗੀ ਔਰ ਨਮੇਸ਼ਰ ਦੇ ਵਿੱਚ ਨੌਰਾ ਪਿੰਡ ਦੇ ਵਿੱਚ ਨਮਾਸ਼ਹਿਰ ਬਦਾਨ ਸਭਾ ਦੀਆਂ ਸਖਤਾਂ ਗੁਰੂ ਰਵਿਦਾਸ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਗਈਆਂ ਔਰ ਉਸ ਤੋਂ ਬਾਅਦ ਬੰਗਾ ਬਦਾਨ ਸਭਾ ਦੇ ਵਿੱਚ ਇਹ ਯਾਤਰਾ ਪ੍ਰਵੇਸ਼ ਕਰੇਗੀ ਬੰਗਾ ਗੁਣਾਚਰ ਮਕੰਦ ਪਦ ਇਹ ਪੁਆਇੰਟ ਦੇ ਉੱਪਰ ਇਹ ਯਾਤਰਾ ਦਾ ਸਵਾਗਤ ਹੋਵੇਗਾ ਔਰ ਉਸ ਤੋਂ ਬਾਅਦ ਫਲੋਰ ਵਿਧਾਨ ਸਭਾ ਦੇ ਵਿੱਚ ਯਾਤਰਾ ਦਾ ਪਰਵੇਸ਼ ਹੋਊਗਾ ਔਰ ਸੰਤ ਤਹਿਲਦਾਸ ਜੀ ਦਾ ਡੇਰਾ ਅਪਰਾ ਵਿਖੇ ਇੱਕ ਪੜਾ ਹੋਏਗਾ ਉਸ ਤੋਂ ਬਾਅਦ ਨਗਰ ਤੇ ਵਿੱਚ ਇੱਕ ਪੜਾ ਹੋਏਗਾ ਗੜੀ ਦੇ ਵਿੱਚ ਹੋਏਗਾ ਔਰ ਅੰਤਮ ਪੜਾ ਫਲੋਰ ਦੀ ਧਰਤੀ ਸ਼੍ਰੀ ਗੁਰੂ ਰਵਿਦਾਸ ਮਹੱਲਾ ਗੁਰੂ ਰਵਿਦਾਸ ਮੰਦਿਰ ਦੇ ਕੋਲ ਗੁਰੂ ਰਵਿਦਾਸ ਦਾ ਅਸ਼ੀਰਵਾਦ ਹਾਸਲ ਕੀਤਾ ਜਾਊਗਾ ਅਸੀਂ ਸਰਕਾਰ ਨੂੰ ਫਿਰ ਚੇਤਾਵਨੀ ਦੇਣਾ ਚਾਹੁੰਦੇ ਆਂ ਸਲਾਹ ਦੇਣੀ ਚਾਹੁੰਦੇ ਆਂ ਕਿ ਕਰੋਨਾ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜਿਆ ਗੁਰੂ ਘਰ ਤੇ ਹਮਲੇ ਦੇ ਨਾਲ ਸਾਡੀ ਬੇਨਤੀ ਹੈ ਸਾਡੀ ਚੇਤਾਵਨੀ ਹੈ ਸਾਡੀ ਸਲਾਹ ਹੈ ਕਿ ਬਿਨਾਂ ਵਕਤ ਗੁਆਏ ਉਹ ਸੰਗਤਾਂ ਦੇ ਮਨਾਂ ਨੂੰ ਸ਼ਾਂਤ ਕਰਨੇ ਜਰੂਰੀ ਆਪਣੀ ਗਲਤੀ ਤੇ ਪਛਤਾਪਤ ਕਰਕੇ ਸੰਗਤਤ ਨੂੰ ਮਾਫੀ ਮੰਗ ਕੇ ਉਸੇ ਸਤੰਤ ਗੁਰੂਕਰ ਨੂੰ ਬਣਾਉਣ ਦੇ ਲਈ ਸਰਕਾਰ ਪਹਿਲ ਕਦਮੀ ਕਰੇ ਤਾਂ 20 ਤਰੀਕ ਨੂੰ ਵੱਤ ਚੜ ਕੇ ਸੰਗਤਤ ਵੱਲੋਂ ਮੇਰੀ ਇਹੋ ਹੀ ਬੇਨਤੀ ਹੈ ਔਰ ਸਰਕਾਰ ਮਹਿਲਾ ਕਲੀਨ ਕਾ ਜਿਹੜੀ ਗੁਰੂਕਰ ਨੂੰ ਬਣਾਉਣਾ ਚਾਹੁੰਦੀ ਹੈ ਪੰਚਾਇਤ ਕਰ ਬਣਾਉਣਾ ਚਾਹੁੰਦੀ ਹੈ ਜੋ ਉਹਨਾਂ ਨੇ ਖੁਰਾਲਗੜ ਸਾਹਿਬ ਦੇ خراب ਡੇ ਟੇਕੇ ਔਰ ਨਜਾਇਜ਼ ਬਰੰਚਾ ਖੋਲੀਆਂ ਇਹ ਕਿ ਜਿਹੜੀ ਸਰਕਾਰ ਦੀ ਨੀਤੀ ਇਹ ਇਹਨੂੰ ਅਸੀਂ ਮੂਲ ਰੂਪ ਵਿੱਚ ਨਿਰਧ ਕਰਦੇ ਆਂ ਔਰ ਸਰਕਾਰ ਨੂੰ ਵੀ ਆਪਣਾ ਸੁਭਾਅ ਔਰ ਨੀਅਤ ਔਰ ਨਿੱਧੀ ਬਦਲਣ ਦੇ ਲਈ ਅਸੀਂ ਕਹਿੰਦੇ ਆਂ ਧੰਨਵਾਦ ਜੈਪੀਨ ਜੈਪਾ ਜੈ ਗੁਰੂ ਰਵਿਦਾਸ ਜੀ